ਮੈਂ On Air ਤੋਂ ਪੱਤਰਕਾਰ ਗਗਨ ਗੱਲ ਕਰ ਰਿਹਾ ਜੀ।
ਗਗਨ ਮਹਾਰਾਜ, ਹੁਕਮ ਕਰੋ।
ਅ, ਤੁਹਾਡੇ ਵੱਲੋਂ Karan Aujla ਦੇ ਨਵੇਂ ਗਾਣੇ ਤੇ ਅ, ਮਤਲਬ ਕਿ ਇਤਰਾਜ਼ ਜਤਾਇਆ ਗਿਆ, ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੇ ਵੱਲੋਂ ਐਕਸ਼ਨ ਵੀ ਲਿਆ ਗਿਆ, ਇਸ ਵਿਸ਼ੇ ਦੇ ਉੱਤੇ ਕੀ ਕਹਿਣਾ ਚਾਹੋਗੇ? ਖੁੱਲ੍ਹ ਕੇ ਦੱਸਿਓ ਜੀ ਮਾੜਾ ਜਿਹਾ।
ਅਹ, ਉਸ MF ਗਾਣਾ ਹੀ ਇਹ ਮੈਨੂੰ ਲੱਗਦਾ ਹੈ Title ਹੀ ਗਲਤ ਹੈ ਤੇ ਉਸ ਗਾਣੇ ਦੇ ਵਿੱਚ MF ਫੁੱਲ ਫਾਰਮ ਦੇ ਵਿੱਚ ਵਰਤੋਂ ਕੀਤੀ ਗਈ ਹੈ, ਉਹ ਔਰਤ ਦੀ ਬੇਇਜਤੀ ਹੈ, ਮਾਂ ਦੀ ਬੇਇਜਤੀ ਹੈ ਜੀ ਮਹਾਰਾਜ, ਇਸ ਲਈ ਮੈਂ ਇਹ ਕਦਮ ਚੁੱਕਿਆ।
ਜੀ। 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 ਅ, ਤੁਸੀਂ ਮਤਲਬ ਕਿ ਪੁਲਿਸ ਅ, ਪ੍ਰਸ਼ਾਸਨ ਤੱਕ ਵੀ ਪਹੁੰਚੇ ਹੋ?
ਬਿਲਕੁਲ, ਅਹ, ਮਾਨਯੋਗ ਡਿਪਟੀ ਕਮਿਸ਼ਨਰ ਅ, ਲੁਧਿਆਣਾ ਨੂੰ ਅ, ਸ਼ਿਕਾਇਤ ਭੇਜੀ ਹੈ ਤੇ ਕਾਰਵਾਈ ਕਰਨ ਲਈ ਬੇਨਤੀ ਕੀਤੀ ਹੈ।
ਤੇ ਹੁਣ ਤੱਕ ਕਿੰਨੇ ਜਣਿਆਂ ਤੇ ਮਤਲਬ ਮਾਮਲਾ ਦਰਜ ਹੋ ਚੁੱਕਾ ਹੈ?
ਮਾਮਲਾ ਦਰਜ ਨਹੀਂ ਹੋਇਆ ਜੀ, ਸਿਰਫ ਸ਼ਿਕਾਇਤ ਦਰਜ ਹੋਇਆ ਹੈ। ਸੈਟਰਡੇ ਸੰਡੇ ਹੋਣ ਕਾਰਨ ਕੋਈ ਕਾਰਵਾਈ ਨਹੀਂ ਹੋਇਆ ਹੈ।
ਜੀ। ਜੀ।
ਹੋ ਸਕਦਾ ਕੱਲ ਪਰਸੋਂ ਕਾਰਵਾਈ ਹੋ ਸਕਦਾ ਹੈ।
ਤੁਸੀਂ ਤੁਹਾਡੇ ਹਿਸਾਬ ਨਾਲ ਤੁਸੀਂ ਕਿਹਨਾਂ ਕਿਹਨਾਂ ਤੇ ਕਾਰਵਾਈ ਕਰਾਉਣਾ ਚਾਹੁੰਦੇ ਹੋ? ਕਿਉਂਕਿ ਪ- ਅ, ਸਰਪੰਚ ਦਾ ਵੀ ਨਾਮ ਆ ਰਿਹਾ ਜਿਨ੍ਹਾਂ ਨੇ ਪਿੰਡ ਦੇ ਵਿੱਚ ਸ਼ੂਟਿੰਗ ਹੋਣ ਦਿੱਤੀ ਆ।
ਬਿਲਕੁਲ, ਇੱਕ ਤਾਂ ਉਹ ਜ਼ਿੰਮੇਦਾਰ ਨੇ ਕਿਉਂਕਿ ਉਹਨਾਂ ਨੇ ਉਹਨਾਂ ਦੇ ਪਰਮਿਸ਼ਨ ਤੋਂ ਬਿਨਾਂ ਪਿੰਡ ਦੇ ਵਿੱਚ ਉਹ ਸ਼ੂਟਿੰਗ ਨਹੀਂ ਹੋ ਸਕਦਾ ਸੀਗਾ, ਪਰ ਉਹਨਾਂ ਨੇ ਉਹ ਪਰਮਿਸ਼ਨ ਦੇ ਦਿੱਤੇ ਨੇ।
ਜੀ।
ਕਿਵੇਂ ਪਰਮਿਸ਼ਨ ਦੇ ਦਿੱਤੇ ਨੇ ਇਹੋ ਜਿਹਾ ਸ਼ਬਦਾਵਲੀ ਹੋਣ ਦੇ ਬਾਵਜੂਦ ਉਹ, ਇਸ ਲਈ ਉਹਨਾਂ ਦੇ ਖਿਲਾਫ ਵੀ ਮੈਂ ਪੰਚਾਇਤ ਅਧਿਕਾਰੀ ਲੁਧਿਆਣਾ ਦੇ ਵਿੱਚ ਵੀ ਸ਼ਿਕਾਇਤ ਦਰਜ ਹੋਇਆ ਹੈ।
ਜੀ। ਜੀ, ਤੁਸੀਂ ਹਮੇਸ਼ਾ ਸਮਾਜ ਦੇ ਵਿੱਚ ਬੁਰੀਆਂ ਆਦਤਾਂ ਦੇ ਵਿਰੁੱਧ ਹਮੇਸ਼ਾ ਆਵਾਜ਼ ਬੁਲੰਦ ਕਰਦੇ ਹੋ, ਪਰ ਕਿਤੇ ਨਾ ਕਿਤੇ ਇਨਸ- ਉਹ ਗੱਲ ਕੀਤੀ ਜਾਵੇ ਠੋਸ ਕਦਮਾਂ ਦੀ ਤਾਂ ਕਿਤੇ ਨਾ ਕਿਤੇ ਫਿੱਕਾ ਪੈ ਜਾਂਦਾ ਆ। ਇਸ ਵਿਸ਼ੇ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਭਾਵੇਂ ਕੁਝ ਵੀ ਹੋਵੇ, ਗਲਤ ਦੇ ਬਾਰੇ ਆਵਾਜ਼ ਉਠਾਉਣਾ ਮੇਰਾ ਕੰਮ ਹੈ, ਮੇਰਾ ਫਰਜ਼ ਹੈ ਤੇ ਆਵਾਜ਼ ਉਠਾਵਾਂਗਾ।
ਜੀ। ਜੀ।
ਇੱਕ ਦਿਨ ਜ਼ਰੂਰ ਪੰਜਾਬੀ ਲੋਕ ਜਾਗਣਗੇ, ਆਪਣੀ ਸੱਭਿਆਚਾਰ ਨੂੰ ਬਚਾਉਣ ਲਈ ਖੁਦ ਕੰਮ ਕਰਨਗੇ।
ਜੀ। ਅ, ਕਿਤੇ ਨਾ ਕਿਤੇ ਪੰਜਾਬੀ ਲੋਕ ਵੀ ਕਹਿ ਰਹੇ ਨੇ ਕਿ ਅ, ਪੰਡਿਤ ਰਾਊਤ ਦੀ ਗਲਤ ਗੱਲ ਆ, ਕਿਉਂਕਿ ਉਹ ਹਰ ਇੱਕ ਚੀਜ਼ ਦਾ ਵਿਰੋਧ ਕਰ ਰਹੇ ਨੇ। ਪੰਜਾਬੀ ਵਧੀਆ ਗੱਲ ਆ, ਪੰਜਾਬੀ ਵੱਡੇ ਲੈਵਲ ਤੇ ਰੀਪ੍ਰੈਜ਼ੈਂਟ ਹੋ ਰਹੀ ਹੈ, ਪਰ ਧਰੇਨਵਰ ਨਹੀਂ ਚਾਹੁੰਦੇ ਵੀ ਹੋਵੇ। ਤੁਹਾਨੂੰ ਕਦੇ ਕਦੇ ਨਾ ਕਦੇ ਲੋਕ ਸੁਸਾਇਟੀ ਹੈ ਜਿਹੜੀ ਨੈਗੇਟਿਵ ਬੋਲ ਰਹੀ ਹੈ।
ਨਾ ਨਹੀਂ, ਨੈਗੇਟਿਵ ਤਾਂ ਬੋਲ ਰਹੇ ਹੋਣਗੇ, ਪਰ ਜਿੱਥੇ ਜਿੱਥੇ ਤੁਸੀਂ ਜੇ ਗੁਰੂ ਮਹਾਰਾਜ ਦੀ ਇਤਿਹਾਸ ਪੜ੍ਹੋਗੇ, ਬਾਬਾ ਨਾਨਕ ਦੀ ਇਤਿਹਾਸ ਪੜ੍ਹੋਗੇ, ਉਸ ਵਕਤ ਵੀ ਲੋਕਾਂ ਨੇ ਪੱਥਰ ਫੇਕਿਆ, ਸਭ ਕੁਝ ਸੁੱਟਿਆ, ਫਿਰ ਵੀ ਸੱਚ ਦੇ ਰਾਹ ਤੇ ਚੱਲ ਕੇ ਦੁਨੀਆ ਨੂੰ ਰੋਸ਼ਨੀ ਦੇਣ ਵਾਲੇ ਗੁਰੂ ਮਹਾਰਾਜ ਦੇ ਸਿਧਾਂਤ ਤੇ ਚੱਲਣ ਵਾਲਾ ਹੋ ਸਕਦਾ ਹੈ ਫਿਲਹਾਲ ਸਮਾਜ ਮੈਨੂੰ ਗਲਤ ਬੋਲ ਰਹੇ ਹੋਣਗੇ, ਪਰ ਇੱਕ ਦਿਨ ਜ਼ਰੂਰ ਅਹਿਸਾਸ ਕਰਨਗੇ ਕਿ ਪੰਜਾਬੀ ਸੱਭਿਆਚਾਰ MF MF ਵਾਲੀ ਸੱਭਿਆਚਾਰ ਨਹੀਂ ਹੋ ਸਕਦੀ ਹੈ।
ਜੀ। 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 ਜੀ ਬਿਲਕੁਲ। ਅ, ਦੂਜੇ ਪਾਸੇ ਆਪਾਂ Instagram ਦੀ ਵੀ ਜੇਕਰ ਗੱਲ ਕੀਤੀ ਜਾਵੇ ਤਾਂ Instagram ਦੇ ਵਿੱਚ ਅੱਜ ਕੱਲ੍ਹ ਬਹੁਤ ਗੰਦ ਪੈ ਰਿਹਾ ਆ, ਲੋਕ ਸਿੱਧੇ ਸ਼ਬਦਾਂ ਦੀ ਅੱਜ ਕੱਲ੍ਹ ਵਰਤੋਂ ਕਰ ਰਹੇ ਨੇ। ਤੁਸੀਂ ਇਸ ਵਿਸ਼ੇ ਤੇ ਵੀ ਕਦੇ ਨਾ ਕਦੇ ਆਵਾਜ਼ ਬੁਲੰਦ ਕਰੋਗੇ?
ਨਹੀਂ, ਕੰਚਨ ਕੁਮਾਰੀ ਦੇ ਉਹ ਘਟਨਾ ਹੋਣ ਤੋਂ ਬਾਅਦ ਬਹੁਤ ਕੁਝ ਤਬਦੀਲੀਆਂ ਹੋ ਚੁੱਕੇ ਨੇ।
ਜੀ। ਜੀ।
ਅਜਿਹੇ ਕੰਟੈਂਟ ਨੂੰ ਕੇਂਦਰ ਸਰਕਾਰ ਦੇ Minister of Electronics and Communication ਖੁਦ ਮਿਟਾ ਰਹੇ ਨੇ।
ਜੀ।
ਹੋਰ ਕਾਰਵਾਈ ਹੋਏਗੀ, ਅਜਿਹੇ ਕੰਟੈਂਟ ਖੁਦ ਮਿਟਾਉਣਗੇ ਕੇਂਦਰ ਸਰਕਾਰ ਅਤੇ ਸੈਂਟਰਲ ਗਵਰਨਮੈਂਟ, ਸਟੇਟ ਗਵਰਨਮੈਂਟ ਵੀ ਇਸ ਤੇ ਕਾਰਵਾਈ ਕਰਨਗੇ।
ਜੀ।
ਮੈਨੂੰ ਪੂਰਾ ਆਸ ਉਮੀਦ ਹੈ ਅਜਿਹੇ ਕੰਟੈਂਟ ਹਮੇਸ਼ਾ ਲਈ ਸ਼ਾਸ਼ਵਤ ਨਹੀਂ ਰਹਿ ਸਕਦੇ, ਮਿਟ ਜਾਣਗੇ ਉਹ ਕੰਟੈਂਟ।
ਜੀ। ਜੀ, ਤਾਂ ਤੁਸੀਂ ਮਤਲਬ ਕਿ ਆਉਣ ਵਾਲੇ ਟਾਈਮ 'ਚ ਤੁਸੀਂ Instagram ਤੇ ਆਵਾਜ਼ ਵੀ ਬੁਲੰਦ ਕਰੋਗੇ, ਤੁਹਾਨੂੰ ਕੀ ਲੱਗਦਾ ਤੁਸੀਂ ਕਰੋਗੇ?
ਜ਼ਰੂਰ, ਜਿੰਨੇ ਵੀ ਅਜਿਹੇ ਕੰਟੈਂਟ ਜਿੱਥੇ ਪੰਜਾਬੀ ਸੱਭਿਆਚਾਰ ਜਾਂ ਦੇਸ਼ ਦੀ ਸੱਭਿਆਚਾਰ ਦੇ ਖਿਲਾਫ ਹੈ, ਉਸ ਦੇ ਖਿਲਾਫ ਜ਼ਰੂਰ ਆਵਾਜ਼ ਉਠਾ ਕੇ ਉੱਥੇ Minister of Electronics and Communication ਨੂੰ ਮੈਂ ਲੈਟਰ ਲਿਖਾਂਗਾ, ਅਜਿਹੇ ਕੰਟੈਂਟ ਮਿਟਾਇਆ ਜਾਵੇ।
ਜੀ। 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 ਮਤਲਬ ਕਹਿਣ ਦਾ ਭਾਵ ਤੁਸੀਂ ਕਰਨ ਔਜਲੇ ਦੇ ਇਸ ਕਰਕੇ ਗਾਣੇ ਦਾ ਵਿਰੋਧ ਕਰ ਰਹੇ ਹੋ ਕਿਉਂਕਿ ਉਹਨਾਂ ਦਾ ਇੱਕ MF ਗਾਣਾ ਆ ਜੋ ਕਿ ਇੱਕ ਗਾਲ ਦੀ ਵਰਤੋਂ ਕੀਤੀ ਜਾਂਦੀ ਹੈ ਫੁੱਲ ਫਾਰਮ ਦੇ ਵਿੱਚ, ਕਹਿਣ ਦਾ ਭਾਵ।
ਬਿਲਕੁਲ ਵਹੀ ਕਾਰਨ ਹੈ, ਬਾਕੀ ਸਭ ਕੁਝ ਠੀਕ ਹੈ ਜੀ।
ਜੀ। ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਜੀ ਸ਼ੁਕਰੀਆ, ਮਿਹਰਬਾਨੀ।
ਓਕੇ।